ਤੇ ਇਸ ਤੋਂ ਬਾਅਦ ਜੀ ਅੱਗੇ ਹਲਦੀ ਦਿਸਦੀ ਹੋਣੀ ਆ।
ਹਾਂਜੀ।
ਹਲਦੀ ਦਾ ਮੈਂ ਆਪਾਂ ਜ਼ਿਆਦਾ ਵੀ ਲਾਈਏ, ਪਰ ਦੇਖੋ ਜੇ ਥੋੜੀ ਹਲਦੀ ਲਾਉਣੀ ਤੇ ਇਸ ਤਰ੍ਹਾਂ ਵੀ ਲਾਈ ਜਾ ਸਕਦੀ।
ਹਲਦੀ ਕਿੱਦਾਂ?
ਅੱਛਾ, ਇੱਕ ਚੀਜ਼, ਇੱਕ ਮੈਂ ਗੱਲ ਰੋਕਦਾ, ਐਸੇ ਡੈਕੋਰੇਸ਼ਨ ਪਲਾਂਟ ਵੀ ਤਾਂ ਲਾਇਆ ਜਾ ਸਕਦਾ ਨਾ, ਹਨਾ?
ਹਾਂਜੀ। ਬਿਲਕੁਲ, ਹਾਂਜੀ, ਆਹ ਦੇਖੋ ਕਿੰਨਾ ਸੋਹਣਾ ਹੈ।
ਜ਼ਰੂਰੀ ਤਾਂ ਨਹੀਂ ਕਿ ਆਪਾਂ ਮਹਿੰਗੇ ਮਹਿੰਗੇ ਬੂਟੇ ਲਾਉਣੇ ਆ। ਤੇ ਕੀ ਦੱਸਣ ਲੱਗੇ ਤੁਸੀਂ?
ਇਹਦੇ ਵਿੱਚ ਜਿੱਦਾਂ ਨਾ ਆਪਾਂ ਪੁਦੀਨਾ ਲਾਇਆ ਸੀ ਤੇ ਮਿੱਟੀ ਪਾਈ ਆਪਾਂ ਹਲਦੀ ਆ ਜਦੋਂ ਪੁੱਟੀ ਸੀ ਨਾ, ਤੇ ਉਹਦੇ ਮੇਰੇ ਖਿਆਲ 'ਚ ਕਿ ਗੰਢੀਆਂ ਮਿੱਟੀ 'ਚ ਰਹਿ ਗਈਆਂ, ਤੇ ਇਹਦੇ ਵਿੱਚ ਦੇਖੋ ਬੜਾ ਸੋਹਣਾ ਸਰਵਾਈਵ ਕਰਨ ਡਿਆ ਕਿ ਥੋੜੀ ਮਿੱਟੀ 'ਚ ਵੀ ਦੇਖੋ ਕਿੰਨੇ ਸੋਹਣੇ ਬੂਟੇ ਹੋਏ ਦੇ।
ਸੋ ਜੀ ਆ ਸਾਡਾ ਸਾਰਾ ਗਾਰਡਨ ਦਾ ਇੱਕ ਤੁਸੀਂ ਓਵਰਵਿਊ ਦੇਖ ਲਓ ਜੀ। ਜਿਹੜੇ ਸਾਡੇ ਨਾਲ ਦਰਸ਼ਕ ਜਾਂ ਸਾਡੇ ਵਿਊਅਰਸ ਜਾਂ ਸਾਡੀ ਗਾਰਡਨਿੰਗ ਜਿਹੜੀ ਫੈਮਿਲੀ ਹੈਗੀ ਹੈ ਨਾ, ਸਾਡੇ ਨਾਲ ਜੁੜੀ ਆ, ਉਹ ਦੇਖਦੇ ਹੋਣਗੇ ਵੀ ਕੁਝ ਚੇਂਜਸ ਹੋਏ ਨੇ। ਅਸੀਂ ਕਮਾਦ ਇੱਧਰ ਲਾਤਾ ਜੀ ਲਿਆ ਕੇ, ਇਹਦੇ ਬਾਰੇ ਗੱਲ ਕਰਦੇ ਹਾਂ। ਪਹਿਲਾਂ ਆਪਾਂ ਇੱਥੋਂ ਸ਼ੁਰੂ ਕਰ ਦਈਏ ਕਿ ਇੱਧਰ ਆਪਾਂ ਬੈਂਗਣ ਜਿਹੜੇ ਗਮਲੇ ਲਾਏ ਆ, ਇੱਕ ਆਪਾਂ ਚੇਂਜ ਇੱਥੇ ਹੋਰ ਕੀਤਾ ਜੀ ਇਸ ਜਗ੍ਹਾ ਦੇ ਉੱਤੇ, ਦੀਆਂ ਨਿਸ਼ਾਨੀਆਂ ਵੀ ਆਪਣੇ ਕੋਲ ਹੈਗੀਆਂ।
ਇੱਥੇ ਕਿਆਰੀ ਬਣਾਈ ਸੀਗੀ ਆਪਾਂ ਸੀਮਟਡ ਦੀ, ਤੇ ਉਹ ਜ਼ਿਆਦਾ ਗਿੱਲ ਹੋਣ, ਮੀਂਹ ਜ਼ਿਆਦਾ ਪੈਣ ਕਰਕੇ ਨਾ ਸਲਾਬਾ ਬਹੁਤ ਰਹਿੰਦਾ ਸੀਗਾ ਉਹਦਾ।
ਮਤਲਬ ਆਪਾਂ ਵਜਨ ਥੋੜਾ ਘਟਾਇਆ ਹੋਰ ਹਨਾ,
ਹਾਂਜੀ, ਵਜ਼ਨ ਵੀ ਘਟਾ ਤਾ ਤੇ ਸਲਾਬਾ ਵੀ ਜਿਹੜਾ ਸੀਗਾ ਨਾ ਉਹ ਕਿਆਰੀ 'ਚ ਜ਼ਿਆਦਾ ਰਹਿੰਦਾ ਸੀਗਾ।
ਤੇ ਉਹਦੀ ਜਗ੍ਹਾ ਤੇ ਆਪਾਂ ਆਹ ਚੀਜ਼ਾਂ ਰੱਖ ਦਿੱਤੀਆਂ। ਦੇਖੋ ਗਮਲੇ ਸਾਡੇ ਇੱਥੇ ਟਿਕ ਗਏ ਆ ਜੀ।